ਜਿਹੜੀ ਸਬਜ਼ੀ ਆਉਂਦੀ ਆ, ਥੋੜੀ ਜਿਹੀ ਵਧੀਆ ਆ ਜਾਂਦੀ ਆ ਜਦੋਂ ਆਪਾਂ ਇੱਥੋਂ ਵੀ ਕਿਤੋਂ ਲੈਂਦੇ। ਜਿਹੜੀ ਸ਼ਹਿਰ ਦੀ ਸਬਜ਼ੀ ਆਉਂਦੀ ਆ, ਸਾਰੀ ਗੰਦੇ ਨਾਲਿਆਂ ਦਾ ਜਿੰਨਾ ਪਾਣੀ ਆ ਉੱਥੇ ਉਹ ਯੂਜ਼ ਕਰ ਰਹੇ, ਟੀਕੇ ਲਾ ਰਹੇ ਲੋਕੀ, ਵੱਲਾਂ ਦੇ ਵਿੱਚ ਟੀਕੇ ਲਾਉਂਦੇ ਆ, ਠੀਕ ਆ, ਕੱਦੂਆਂ ਦੇ ਵਿੱਚ ਲੋਕੀ ਟੀਕੇ ਲਾਈ ਜਾਂਦੇ ਆ। ਜਿਹੜੇ ਡੰਗਰਾਂ ਨੂੰ ਆਪਾਂ ਟੀਕੇ ਲਾਉਂਦੇ ਆ ਪਸਮਨ ਵਾਸਤੇ, ਉਹ ਹੀ ਟੀਕੇ ਉਹਦੇ ਵਿੱਚ ਲਾ ਕੇ ਤੇ ਸਬਜ਼ੀਆਂ ਆਪਾਂ ਸਾਰੀਆਂ ਜਿਹੜੀਆਂ ਰੇਹੜਿਆਂ ਤੋਂ ਹੀ ਲੈ ਲੈ ਕੇ ਖਾਂਦੇ। ਸੋ ਥੋੜਾ ਜਿਹਾ ਆਪਾਂ ਇੱਧਰ ਜ਼ਰੂਰ ਧਿਆਨ ਦਈਏ ਵੀ ਸਬਜ਼ੀ ਆਪਣੇ ਘਰ ਦੀ ਹੋਵੇ। ਵੇਖੋ ਜੀ, ਜਿਹੜੀ ਖੇਤੀ ਆ।
ਤੱਕ ਪਹੁੰਚ ਗਏ ਕਿ ਆਪਾਂ ਨੇ ਦੇਖਿਆ ਕਿ ਇਹ ਕਿਉਂ ਆ ਰਿਹਾ ਹੈ, ਠੀਕ ਹੈ ਨਾ? ਤਾਂ ਉਹ ਇੱਕ ਮਤਲਬ ਕਹਿਣ ਦਾ ਮਤਲਬ ਹੈ, ਅਗਰ ਤੁਹਾਡੇ ਆਪਣੇ ਤੁਸੀਂ ਦੇਖਿਆ ਆਸ ਪੜੋਸ ਨਹੀਂ ਹੈ, ਪਿੰਡ 'ਚ ਪੂਰੇ ਨਹੀਂ ਹੋਏ। ਜਿਹੜਾ ਯਾਦ ਰੱਖੋ, ਮੈਂ ਤੁਹਾਨੂੰ ਦੱਸਣਾ ਇੱਕ ਬੜੀ ਮਜ਼ੇ ਦੀ ਗੱਲ, ਜਿਹੜਾ ਪੈਸਟੀਸਾਈਡ ਡੀਲਰ ਹੈ ਉਹ ਪੜ੍ਹਿਆ ਲਿਖਿਆ ਨਹੀਂ ਹੁੰਦਾ। ਤੇਲ ਤੁਹਾਡਾ ਜਿਹੜਾ ਸਕੂਟਰ ਤੋਂ, ਵਿੱਕੀ ਤੋਂ, ਕਾਰ ਤੋਂ ਜਿਹੜਾ ਤੇਲ ਨਿਕਲਿਆ ਖਰਾਬ ਵਾਲਾ, ਉਹਨੂੰ ਚਿਪਕਾ ਦੇਣਾ ਹੈ, ਉਹਨੂੰ ਜਗ੍ਹਾ ਜਗ੍ਹਾ ਲਾ ਦੇਣਾ ਹੈ। ਤੇ ਜਿਹੜੇ ਰਸ ਚੂਸਣ ਵਾਲੇ ਕੀੜੇ ਹੁੰਦੇ ਨੇ, ਰਸ ਚੂਸਣ ਵਾਲੇ ਕੀੜੇ ਉਹ ਸਭ ਚਿਪਕ।
ਉਹ ਐਡੀ ਕਿਤਾਬ ਪੜ੍ਹਨ ਤੋਂ ਪਹਿਲੇ ਨਾ ਆਪਾਂ ਪਹਿਲੇ ਹੀ ਘਬਰਾ ਜਾਂਦੇ ਹਾਂ, ਹਾਏ ਐਡੀ ਕਿਤਾਬ ਕੌਣ ਪੜੂਗਾ। ਤੁਹਾਨੂੰ ਤਾਂ ਦਿੱਤੀ ਹੈ, ਇਹ ਹੈ ਮੂਲੀਆਂ ਲਾਣੀ ਹੈ, ਗਾਜਰਾਂ ਲਾਣੀ ਹੈ, ਧਨੀਆ ਬੀਜਣਾ ਹੈ। ਲਿਫਾਫਾ ਇੰਨਾ ਕੁ ਵੀ ਹੁੰਦਾ, ਇਸ ਚੋਂ ਚੁਟਕੀ ਕਰਤਾ ਵੀ ਤੁਹਾਡਾ ਨੀਲਾ ਨੀਲਾ ਹੋ ਗਿਆ, ਜਦੇ ਬੀਜਤਾ।
ਕਿਉਂਕਿ ਕਈ ਵਾਰ ਸਾਨੂੰ ਇਹ ਵੇਖਣਾ ਹੁੰਦਾ ਕਿ ਅਸੀਂ ਬਾਸਮਤੀ ਵਿੱਚ ਇੰਨੇ ਬਿਜ਼ੀ ਹੋ ਜਾਂਦੇ ਹਾਂ ਕਾਸ਼ਤ ਕਿ ਥੋੜ੍ਹੀ ਸਬਜ਼ੀਆਂ ਦੀ ਕਾਸ਼ਤ ਭੁੱਲ ਜਾਂਦੇ ਹਾਂ ਜਾਂ ਫਲ ਲਾਉਣਾ ਭੁੱਲ ਜਾਂਦੇ ਹਾਂ। ਸੋ ਕਿਸਾਨ ਵੀਰੋ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਹਾਂ ਕਿ ਨਾਲ ਨਾਲ ਜਿਹੜੀ ਤੁਸੀਂ ਆਹ ਸਾਰੀ ਚੀਜ਼ਾਂ ਦਾ ਬੈਲੈਂਸ ਰੱਖਣਾ ਹੈ ਤੇ ਜਿਹੜੇ ਫਲ ਦੇ ਫਲਦਾਰ ਬੂਟੇ ਨੇ ਉਹ ਵੀ ਤੁਸੀਂ ਜਿਸ ਤਰ੍ਹਾਂ ਨਾਕਾਂ ਦਾ ਸੀਜ਼ਨ ਚੱਲ ਤੇ ਨਿਊਟ੍ਰੀਸ਼ਨ ਦੀ ਘਾਟ ਕਰਕੇ ਤੁਹਾਨੂੰ ਬਿਮਾਰੀਆਂ ਆਉਣਗੀਆਂ ਤੇ ਉਹ ਬਿਮਾਰੀਆਂ ਦਾ ਟਾਕਰਾ ਜਿਹੜੀ ਫਲ ਤੇ ਸਬਜ਼ੀਆਂ ਕਰਦੇ ਨੇ, ਕਿਉਂਕਿ ਕਦੇ ਵੀ ਅਸੀਂ ਬਿਮਾਰ ਹੋ ਜਾਂਦੇ ਹਾਂ। ਕਹਿੰਦੇ ਨੇ ਜਿਹੜੀ ਸਾਰੀਆਂ ਖਾਦਾਂ ਸਬਜ਼ੀਆਂ ਸੁਬਜ਼ੀਆਂ 'ਚ ਪੈਣ ਡੀਆਂ ਤੇ ਇਹੀ ਅਸੀਂ ਖਾਂਦੇ ਹਾਂ ਤੇ ਬਿਮਾਰ ਹੁੰਦੇ ਹਾਂ ਸ਼ਹਿਰਾਂ ਵਿੱਚ ਹੋ ਨਾ। ਸੋ ਅਸੀਂ ਕੋਸ਼ਿਸ਼ ਕਰਨੀ ਹੈ ਕਿ IPM ਜਿਹੜੀ ਟੈਕਨੀਕ ਹੈ ਇਹਨੂੰ ਵੀ ਸਮਝਣਾ ਹੈ ਤੇ ਕਿਸ ਤਰ੍ਹਾਂ ਤੁਹਾਡੀ ਸਿਹਤ ਦਾ ਦੇਖਭਾਲ ਕਰਦੀਆਂ ਨੇ। ਸੋ ਕਿਸਾਨ ਵੀਰੋ।
ਲੈਣ ਬਾਰੇ ਤੁਹਾਨੂੰ ਦੱਸਿਆ, ਬਹੁਤ ਹੀ ਡਿਟੇਲ 'ਚ, ਬਹੁਤ ਹੀ ਤੁਸੀਂ ਉਹਨਾਂ ਦੇ ਮਤਲਬ ਜੋ ਸੁਝਾਅ ਦਿੱਤੇ ਉਹਨਾਂ ਨੂੰ ਤੁਸੀਂ ਆਪ ਆਪਣੇ ਨੋਟ ਕਰਨੀ ਆ। ਇਸ ਤੋਂ ਬਾਅਦ ਡਾਕਟਰ ਮੈਡਮ ਆਸਥਾ ਜੀ ਨੇ ਤੁਹਾਨੂੰ ਮੇਨ ਮੇਨ ਜਿਹੜੀਆਂ ਝੰਡਾ ਰੋਜ਼ ਜਿਹੜੀਆਂ ਬਹੁਤੀਆਂ ਲੰਬਾ ਚੌੜਾ ਨਹੀਂ ਉਹਨਾਂ ਨੇ ਤੁਹਾਨੂੰ ਦੱਸਿਆ, ਤਿੰਨ ਚਾਰ ਪਿੰਨ ਪੁਆਇੰਟ ਹੀ ਦੱਸੇ ਜਿਹੜੇ ਤੁਹਾਡੇ ਮਤਲਬ ਸਮਝ 'ਚ ਪੈ ਜਾਣ ਤੇ ਉਹਨਾਂ ਦੀ ਆਪਾਂ ਜ਼ਰੂਰ ਪਾਲਣਾ ਕਰਨੀ। ਪਹਿਲਾਂ ਤੁਹਾਡੇ ਸਾਰੇ ਚੈਨਲ ਵਾਲਿਆਂ ਦਾ ਇੱਥੇ ਆਉਣ ਤੇ ਸਾਡੇ ਕਿਸਾਨ ਸਿਖਲਾਈ ਕੈਂਪ 'ਚ ਤੁਹਾਨੂੰ ਜੀ ਆਇਆਂ, ਧੰਨਵਾਦ ਤੁਹਾਡਾ। ਇਹ ਜਿਹੜਾ ਅੱਜ ਖੇਤੀਬਾੜੀ ਵਿਭਾਗ ਅਤੇ ਕਿਸਾਨ ਭਲਾਈ ਵਿਭਾਗ ਦੇ ਸਹਿਯੋਗ ਦੇ ਨਾਲ ਯੂਨੀਵਰਸਿਟੀ ਦੇ ਨਾਲ ਤੌਰ ਕਾਰਪੋਰੇਸ਼ਨ ਕੋਲੈਬੋਰੇਸ਼ਨ ਤੌਰ 'ਤੇ IPM ਦੇ ਜਿਹੜਾ ਪ੍ਰੋਜੈਕਟ ICAR ਦਾ ਦਿੱਲੀ ਤੋਂ ਸਾਡੇ ਡਾਕਟਰ ਮੁਕੇਸ਼ ਸਹਿਗਲ ਜੀ ਆਏ ਨੇ। ਉਹਨਾਂ ਨੇ IPM ਜਿਹੜੀ ਆਪਾਂ ਬਾਸਮਤੀ ਦੀ ਫਸਲ ਦੇ ਉੱਤੇ IPM ਦੇ ਅਧੀਨ ਜਿਹੜੇ ਕੀੜੇ ਮਕੌੜਿਆਂ ਦਾ ਜਿਹੜਾ ਬਚਾਅ ਕਰਨ ਲਈ ਆਪਾਂ ਉਹਦੇ ਸਬੰਧ 'ਚ ਵੀ ਜ਼ਹਿਰਾਂ ਤੋਂ ਬਗੈਰ ਜਿਹੜੀਆਂ ਦਵਾਈਆਂ ਉਹ ਉਸ ਤੋਂ ਬਗੈਰ ਜਿਹੜੀ ਬਾਸਮਤੀ ਤਿਆਰ ਕੀਤੀ ਜਾਵੇ। ਤੇ ਸਾਡੇ ਪੰਜਾਬ ਸਰਕਾਰ ਵੱਲੋਂ ਵੀ ਹਦਾਇਤ ਆ ਬਈ 10 ਜਿਹੜੇ ਜ਼ਹਿਰ ਜਿਹੜੀ ਬਾਸਮਤੀ ਆ, ਜ਼ਹਿਰ ਮੁਕਤ ਬਾਸਮਤੀ ਬਣਾਉਣ ਲਈ 10 ਦਵਾਈਆਂ ਬੈਨ ਲਾਈਆਂ, ਉਹਨਾਂ ਦੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਇਹ ਅਪੀਲ ਕੀਤੀ ਵੀ 10 ਦਵਾਈਆਂ ਜਿਹੜੀਆਂ ਜ਼ਹਿਰ ਉਹ ਨਾ ਪਾਈਆਂ ਜਾਣ, ਜਿਹੜੀਆਂ ਉਹਦੇ ਅਲਟਰਨੇਟਿਵ ਆ ਉਹ ਦਵਾਈਆਂ ਪਾਈਆਂ ਜਾਣ, ਤਾਂ ਜੋ ਬਾਸਮਤੀ ਦੀ ਪੈਦਾਵਾਰ ਵਧੀਆ ਬਣਾਈ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।